ਸ਼੍ਰੋਮਣੀ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਭਗਤ ਧੰਨਾ ਰੇਕੀ ਸੈਂਟਰ ਪਿੰਡ ਚਾਸਵਾਲ ਵਿਖੇ ਮੁੱਖ ਸੇਵਾਦਾਰ ਉੱਘੇ ਸਮਾਜ ਸੇਵਕ ਬਲਵੀਰ ਸਿੰਘ ਖੱਟੜਾ ਦੀ ਅਗਵਾਈ ਵਿੱਚ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਅੰਮ੍ਰਿਤ ਵੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾ ਕੇ ਭੋਗ ਪਾਏ ਗਏ ਅਤੇ ਅਰਦਾਸ ਬੇਨਤੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵੀਰ ਸਿੰਘ ਖੱਟੜਾ ਜੀ ਨੇ ਕਿਹਾ, ਭਗਤ ਧੰਨਾ ਜੀ ਅੰਤਰਮੁਖੀ ਬਿਰਤੀ ਵਾਲੇ ਪ੍ਰਭੂ ਦੇ ਵੈਰਾਗ ਵੈਰਾਗਵਾਨ ਭਗਤ ਸਨ। ਉਹਨਾਂ ਦੀ ਬਾਣੀ ਵਿੱਚੋਂ ਪ੍ਰੇਮਾ ਭਗਤੀ ਵੀ ਮਿਲਦੀ ਹੈ ਤੇ ਨਾਲ ਨਾਲ ਵੈਰਾਗ ਵੀ ਮਿਲਦਾ ਹੈ ਅਤੇ ਮਨੁੱਖ ਦੀ ਅਸਲੀਅਤ ਕੀ ਹੈ। ਭਗਤ ਜੀ ਨੇ ਕਿਵੇਂ ਆਪਣੇ ਜੀਵਨ ਨੂੰ ਆਨੰਦਮਈ ਅਲੌਕਿਕਤਾ ਅਤੇ ਨੂਰੀ ਪ੍ਰਕਾਸ਼ ਦਾ ਸੁੰਦਰਮਈ ਵਰਣਨ ਕੀਤਾ ਹੈ। ਲੱਡੂਆਂ ਅਤੇ ਕੋਲਡ ਡਰਿੰਕ ਅਤੇ ਫਰੂਟੀਆਂ ਦਾ ਲੰਗਰ ਲਗਾਇਆ ਗਿਆ। ਚ ਰਾਹ ਜਾਂਦੇ ਰਾਹੀਆਂ ਨੂੰ ਰੋਕ ਰੋਕ ਕੇ ਕੋਲਡ ਡਰਿੰਕ ਪਿਲਾਇਆ ਗਿਆ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਬੜਾ ਅੰਤ ਉੱਚੇ ਤੇ ਉੱਚਾ ਪ੍ਰਭੁ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮ ਹੀ। ਨਾਨਕ ਦਾਸ ਸੋ ਠਾਕੁਰ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਬੋਲਣ ਸਤਨਾਮ ਸ੍ਰੀ ਵਾਹਿਗੁਰੂ। ਦੇਵ ਕੈ ਭਗਵਾਨ, ਜਿਸ ਕਾ ਦਿਆ ਰਹਿ ਘਾਇ, ਬਹੁਤ ਨ ਲਗ ਆਏ। ਮਰ ਰਖੇ ਕੋ ਆਪ, ਮਾਨ ਕੋ ਜਨਾ ਆਪ, ਜਿਸ ਕਾ ਹੁਕਮ ਹੋ ਹੋਏ। ਤਿਸ ਕਾ ਨਾਮ ਰਖੰਡ ਪਰੋਏ, ਸਿਮਰ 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 ਪ੍ਰਭ ਸੋਏ, ਨਾਨਕ ਨ ਲਾਗੈ ਕੋਏ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਬਿਰਤ ਵਿਹਾਰ, ਉਹਨੇ ਬੋਲ ਸੁਨਾ ਅਵਰ ਜੀਉ। ਸਦਾ ਸੁਹੇਲਾ ਕਰਣਿਆ ਜੀਉ, ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪੰਜ ਪਿਹਰ ਬਿੰਦ। ਕਰ ਹਰ ਕਰਮ ਸਿਮਰਨ ਹਰ ਕਥਾ, ਹਰ ਦਰਗਾਹ ਨਾਨਕ ਜਨਮ ਮਥਾ। ਭਾਗ ਕੀਤੇ ਜਗ ਮਾਹੇ, ਸਦਾ ਸਦਾ ਹਰ ਕੇ।
ਖਾਂਦੇ ਨੇ ਪ੍ਰਭੂ ਕਰੋ ਲੱਡੂ ਖਾਂਦਾ ਤੂੰ ਕਹਿੰਦਾ ਪ੍ਰਸਾਦ ਖਾ ਬਣਾ ਬਣਾਈ ਆ ਪਰਵਾਰੀ ਦੀ ਬਣਾ ਲਈ ਇਹਨੇ ਛੱਡ ਦੇ ਕਿਤੇ।
ਵਾਹ, ਠੀਕ ਆ।
ਅੱਜ ਭਰਪੂਰ ਜੀ ਬਾਬਾ ਧੰਨਾ ਜੱਟ ਜੀ ਦਾ ਜਨਮ ਦਿਹਾੜਾ ਹੈ, ਜਿਹਦੇ ਵਿਸ਼ੇ ਤੇ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਕਈ ਸਾਲ ਤੋਂ ਲਗਾਤਾਰ ਸਵੇਰੇ ਪਹਿਲਾਂ ਸੁਖਮਨੀ ਸਾਹਿਬ ਦੇ ਭੋਗ ਪਾਉਂਦੇ ਹਾਂ, ਉਸ ਤੋਂ ਬਾਅਦ ਉਪਰੰਤ ਜਿਵੇਂ ਸੰਗਤ ਦਾ ਹੁਕਮ ਹੁੰਦਾ ਉੱਦਾਂ ਦਾ ਅਸੀਂ ਲੰਗਰ ਤਿਆਰ ਕਰਦੇ ਹਾਂ।
ਜਿੱਦਾਂ ਇਸ ਵਾਰ ਲੱਡੂਆਂ ਦਾ ਲੰਗਰ ਤੇ ਨਾਲ ਹੀ ਜਲ ਜੀਰੇ ਵਾਲੀ ਛਬੀਲ ਹੈ ਜਿਹੜੀ, ਜਿਹਦੇ ਵਿੱਚ ਕੋਲਡ ਡਰਿੰਕ ਵਗੈਰਾ ਸੰਗਤ ਨੂੰ ਵਰਤਾਇਆ ਜਾ ਰਿਹਾ ਹੈ। ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਜਦੋਂ ਗੁਰੂ ਮਹਾਰਾਜ ਕਿਰਪਾ ਕਰਦਾ ਹੈ ਸਾਡੇ ਤੇ, ਸਾਨੂੰ ਇੱਦਾਂ ਦੀਆਂ ਜਿਹੜੀਆਂ ਸੇਵਾ ਕਰਨ ਦਾ ਬਲ ਬੁੱਧੀ ਬਖਸ਼ਦਾ ਹੈ। ਇਹ ਸਭ ਅਕਾਲ ਪੁਰਖ ਦੀ ਮੌਜ ਹੈ ਪ੍ਰਭੂ, ਕਿਉਂਕਿ ਜਿਹੜਾ ਇਨਸਾਨ ਹੈ ਇਹ ਖੁਦ ਕੁਛ ਨਹੀਂ ਕਰ ਸਕਦਾ। ਕਿਉਂਕਿ ਜਦੋਂ ਅਸੀਂ ਕਹਿੰਦੇ ਹਾਂ ਵੀ ਹਾਂ ਜੀ ਅਕਾਲ ਪੁਰਖ ਦੇ ਹੁਕਮ ਬਿਨਾਂ ਇੱਕ ਪੱਤਾ ਨਹੀਂ ਝੁੱਲ ਸਕਦਾ, ਤਾਂ ਫਿਰ ਅਸੀਂ ਕੌਣ ਹੁੰਦੇ ਹਾਂ ਕੋਈ ਕੁਛ ਕਰਨ ਵਾਲੇ? ਜਿਹੜੀ ਸੇਵਾ ਹੈ ਗੁਰੂ ਮਹਾਰਾਜ ਜੀ ਆਪ ਲੈਂਦੇ ਨੇ। ਦਾਸ ਬਾਬਾ ਧੰਨਾ ਜੱਟ ਜੀ ਦਾ ਉਪਾਸਕ ਹੈ, ਉਹਨਾਂ ਦੀ ਹਮੇਸ਼ਾ ਸਾਡੇ ਸਿਰ ਤੇ ਬੜਾ ਮਿਹਰ ਭਰਿਆ ਹੱਥ ਹੈ, ਛਤਰ ਛਾਇਆ ਬਾਬਾ ਜੀ ਦੀ ਬਹੁਤ ਜ਼ਿਆਦਾ। ਗੁਰੂ ਮਹਾਰਾਜ ਨੇ ਕੋਈ ਕਮੀ ਨਹੀਂ ਛੱਡੀ, ਬੜੀਆਂ ਖੁਸ਼ੀਆਂ ਦਿੰਦੇ ਨੇ ਤੇ ਸੰਗਤ ਦਾ ਬੜਾ ਸਹਿਯੋਗ ਮਿਲਦਾ। ਉਹਦੇ ਨਾਲ ਕੀ ਹੈ, ਦਾਸ ਤਾਂ ਕੁਛ ਜ਼ਿਆਦਾ ਨਹੀਂ ਕਹੂੰਗਾ, ਇੰਨੀ ਕੁ ਸੰਗਤ ਨੂੰ ਬੇਨਤੀ ਕਰੂੰਗਾ ਵੀ ਦੇਖੋ ਜਿੰਨੇ ਵੀ ਸਾਡੇ ਗੁਰੂ ਪੀਰ ਪੈਗੰਬਰ ਹੋਏ ਨੇ, ਸਾਰਿਆਂ ਦੇ ਜਨਮ ਦਿਹਾੜੇ ਨੇ ਜਿਹੜੇ ਬੜੇ ਧੂਮ-ਧਾਮ ਨਾਲ ਮਨਾਏ ਜਾਂਦੇ ਨੇ। ਉੱਥੇ ਦਾਸ ਤੇ ਵੀ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਬਾਬਾ ਧੰਨਾ ਜੱਟ ਜੀ ਦਾ ਅਸੀਂ ਜਨਮ ਦਿਹਾੜਾ ਲਗਾਤਾਰ ਕਈ ਸਾਲ ਤੋਂ ਮਨਾ ਰਹੇ ਹਾਂ। ਤੇ ਮੈਂ ਸਾਡੇ ਜਿਹੜੇ ਕਿਸਾਨ ਭਾਈ ਨੇ, ਮੈਂ ਮਾਫੀ ਚਾਹੂੰਗਾ, ਕਈ ਵਾਰੀ ਕੁਝ ਬੰਦੇ ਇਹਨੂੰ ਜਾਤਾਂ ਪਾਤਾਂ 'ਚ ਲੈ ਜਾਂਦੇ ਨੇ। ਆਪਾਂ ਜਾਤਾਂ ਪਾਤਾਂ ਵਾਲੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਸਾਰੇ ਗੁਰੂ ਮਹਾਰਾਜ ਦੇ ਬੱਚੇ ਹਾਂ ਸਾਰੇ। ਪਰ ਜਿਵੇਂ ਬਾਬਾ ਧੰਨਾ ਜੱਟ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਜਿੱਦਾਂ ਹੋਰ ਗੁਰੂਆਂ ਦੇ, ਪੀਰਾਂ ਦੇ, ਭਗਤਾਂ ਦੇ ਦਿਹਾੜੇ ਮਨਾਏ ਜਾਂਦੇ ਨੇ, ਤਾਂ ਮਤਲਬ ਕਈ ਵਾਰ ਫੀਲ ਹੁੰਦਾ ਹੁੰਦਾ ਵੀ ਸ਼ਾਇਦ ਬਾਬਾ ਧੰਨਾ ਜੱਟ ਜੀ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਉਸ ਤਰੀਕੇ ਨਾਲ ਨਹੀਂ ਮਨਾਇਆ ਜਾ ਰਿਹਾ ਜਿਵੇਂ ਸੰਗਤ ਨੂੰ ਮਨਾਉਣਾ ਚਾਹੀਦਾ ਹੈ। ਕਿਉਂਕਿ ਉਹਨਾਂ ਨੇ ਕਿਰਤ ਕਰੋ ਦਾ ਜਿਹੜਾ ਗੁਰੂ ਨਾਨਕ ਜੀ ਨੇ ਸਾਨੂੰ ਸੰਦੇਸ਼ ਦਿੱਤਾ ਸੀਗਾ, ਬਾਬਾ ਧੰਨਾ ਜੱਟ ਜੀ ਨੇ ਵੀ ਉਹੀ ਕਿਰਤ ਵੀ ਕਰੀ, ਨਾਮ ਵੀ ਜਪਿਆ ਤੇ ਭਗਵਾਨ ਨੂੰ ਪਾਇਆ ਉਹਨਾਂ ਨੇ। ਉਸ ਕਰਕੇ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਜਿਹੜੇ ਜੱਟ ਭਾਈਚਾਰੇ ਚੋਂ ਬਹੁਤ ਇਹੋ ਜਿਹੇ ਬੱਚੇ ਨੇ, ਜੇ ਉਹਨਾਂ ਨੂੰ ਪੁੱਛੋ ਵੀ ਧੰਨਾ ਜੱਟ ਜੀ, ਉਹ ਜਾਣਦੇ ਹੀ ਨਹੀਂ ਹੈਗੇ। ਬਹੁਤ ਥੋੜ੍ਹੇ ਲੋਕ ਨੇ ਜਿਹੜੇ ਬਾਬੇ ਧੰਨਾ ਜੱਟ ਜੀ ਬਾਰੇ ਜਾਣਦੇ ਨੇ। ਮਤਲਬ ਇਸ ਕਰਕੇ ਮੇਰੀ ਤਾਂ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਇਹਦੇ ਵਿੱਚ ਹੋਰ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਤੇ ਤੁਹਾਡੇ ਪੱਤਰਕਾਰ ਜੋ ਨੇ ਭਰਾ ਨੇ, ਤੁਹਾਡੇ ਚਰਨਾਂ 'ਚ ਵੀ ਬੇਨਤੀ ਕਰਦਾ ਵੀ ਇਸ ਦਿਹਾੜੇ ਨੂੰ ਤੁਸੀਂ ਜਿਵੇਂ ਤੁਸੀਂ ਹਰ ਵਾਰ ਕਰਦੇ ਹੋ, ਹੋਰ ਵੀ ਸਾਰੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜੋ ਬਾਬਾ ਜੀ ਦਾ ਇਤਿਹਾਸ ਹੈ ਉਹਦੇ ਬਾਰੇ ਸੰਗਤਾਂ ਨੂੰ ਜਾਣਕਾਰ ਕਰਾਓ। ਇੰਨਾ ਕਹਿੰਦਾ ਹੋਇਆ ਭਰਪੂਰ ਜੀ ਤੁਹਾਡਾ ਬਹੁਤ ਧੰਨਵਾਦੀ ਹਾਂ, ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਤੁਸੀਂ ਹਰ ਵਾਰ ਦਾਸ ਨੂੰ ਬੜਾ ਪਿਆਰ ਦਿੰਦੇ ਹੋ, ਬਹੁਤ ਮਾਣ ਬਖਸ਼ਦੇ ਹੋ, ਹਰ ਇੱਕ ਚੀਜ਼ ਸਾਡੀ ਸੰਗਤ ਦੇ ਵਿੱਚ ਵਿਚਾਰਦੇ ਹੋ, ਲਿਜਾਂਦੇ ਹੋ ਤੁਸੀਂ, ਜਿੱਥੇ ਸਾਨੂੰ ਅੱਗੇ ਜਾ ਕੇ ਸਿੱਖਣ ਦਾ ਬੜਾ ਮੌਕਾ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।